ਜਿਵੇਂ ਕਿ ਕਿਹਾ ਜਾਂਦਾ ਹੈ ਕਿ 66 ਸਾਲ ਪੁਰਾਣਾ ਇਹ ਮੰਦਿਰ ਹੈ, ਮਤਲਬ ਕਿਵੇਂ ਇਸ ਦੀ ਮੰਦਿਰ ਦੀ ਸਥਾਪਨਾ ਕਿਵੇਂ ਹੋਈ?
ਮੈਨੂੰ ਇਹ ਦੱਸ ਕੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਤੁਸੀਂ ਅੱਜ ਸਾਡੇ ਰਾਧਾ ਕ੍ਰਿਸ਼ਨ ਮੰਦਿਰ ਮਾਡਲ ਟਾਊਨ 'ਚ ਵਿਜ਼ਿਟ ਕਰ ਰਹੇ ਹੋ ਅਤੇ ਮੈਨੂੰ ਇੱਥੇ ਐਜ਼ ਚੇਅਰਮੈਨ ਟਰੱਸਟ ਦੇ ਵਿੱਚ ਸੇਵਾ ਕਰਨ ਦਾ ਮੌਕਾ ਪਿਛਲੇ 8 ਸਾਲ ਤੋਂ ਮਿਲਿਆ ਹੋਇਆ। ਮੈਂ ਸਮਝਦਾ ਵੀ ਜਿਹੜਾ ਇਹ ਮੰਦਿਰ ਬਣਿਆ, ਜਦੋਂ 1958 ਦੇ ਵਿੱਚ ਪੈਪਸੂ ਟਾਊਨਸ਼ਿਪ ਨੇ ਇਸ ਮਾਡਲ ਟਾਊਨ ਨੂੰ ਇੱਕ ਵਿਕਾਸ ਦੇ ਤੌਰ 'ਤੇ ਇੱਕ ਪ੍ਰੋਜੈਕਟ ਲਿੱਤਾ ਸੀ, ਉਦੋਂ ਹੀ ਇਸ ਮੰਦਿਰ ਦੇ ਵਿੱਚ ਵਾਸਤੇ ਇੱਕ ਪਾਰਕਾਂ ਦੇ ਨਾਲ ਜੁੜਵੀਂ ਜਗ੍ਹਾ ਇੱਕ ਛੱਡ ਦਿੱਤੀ ਸੀ ਤਾਂ ਕਿ ਇੱਥੇ ਧਰਮ ਨਾਲ ਸੰਬੰਧਿਤ ਲੋਕ, ਹਿੰਦੂ ਧਰਮ ਦੇ ਲੋਕ ਇੱਥੇ ਇਸ ਮੰਦਿਰ ਦੇ ਕੋਈ ਬਣਾ ਸਕਣ। ਉਦੋਂ ਤੋਂ ਹੀ ਇਹ ਮੰਦਿਰ ਦੀ ਸਥਾਪਨਾ ਹੋਈ ਹੈ 58 ਤੋਂ 1958 'ਚ। ਮੂਰਤੀ ਸਥਾਪਨਾ ਹੋਣ ਤੋਂ ਬਾਅਦ ਬਾਉਂਡਰੀ ਵਾਲ ਬਣੀ। ਬਾਉਂਡਰੀ ਵਾਲ ਤੋਂ ਬਾਅਦ ਇੱਥੇ ਨਾਲ ਇੱਕ ਹਨੂੰਮਾਨ ਜੀ ਦਾ ਮੰਦਿਰ ਬਣਿਆ। ਹਨੂੰਮਾਨ ਜੀ ਦੇ ਮੰਦਿਰ ਦੇ ਨਾਲ ਫਿਰ ਇਹਨਾਂ ਨੇ ਇੱਕ ਸਾਡੇ ਇੱਕ ਬੜੇ ਆਰਕੀਟੈਕਟ ਹੁੰਦੇ ਸੀ, ਤਾਂ ਉਹਨਾਂ ਨੇ ਇੱਥੇ ਕੋਸ਼ਿਸ਼ ਕੀਤੀ ਕਿ ਇਹਦਾ ਨਕਸ਼ਾ ਬਣਾਇਆ ਜਾਵੇ। ਤਾਂ ਉਹਨਾਂ ਨੇ ਨਕਸ਼ਾ ਐਸਾ ਬਣਾਇਆ ਕਿ ਅੱਜ ਤੱਕ ਤੁਸੀਂ ਕਿਸੇ ਵੀ ਜਗ੍ਹਾ 'ਤੇ ਮੰਦਿਰ ਜਾਓਗੇ, ਤੁਹਾਨੂੰ ਇਸ ਤਰ੍ਹਾਂ ਦੀ ਜਿਹੜੀ ਬਣਤਰ ਮੰਦਿਰ ਦੀ ਕਿਸੇ ਦੀ ਨਹੀਂ ਮਿਲੇਗੀ। ਇੰਨਾ ਅੱਛੇ ਤਰੀਕੇ ਨਾਲ 8 ਪਿੱਲਰ ਲਾ ਕੇ ਔਰ 4 ਮੰਦਿਰ ਜਿਹੜੇ ਛੋਟੇ ਆਲੇ ਦੁਆਲੇ ਸ਼ਿਵ ਜੀ ਦਾ ਔਰ ਭਗਵਾਨ ਹਨੂੰਮਾਨ ਜੀ ਦਾ ਔਰ 2 ਮੰਦਿਰ ਹੋਰ ਨੇ, ਉਹਨਾਂ ਦੀ ਸਾਨੂੰ ਇੱਕ ਜਗ੍ਹਾ ਸੈਂਟਰ ਦੇ ਵਿੱਚ ਹਾਲ 'ਚ ਖੜ੍ਹੇ ਹੋ ਕੇ ਤੁਹਾਨੂੰ ਸਾਰਿਆਂ ਦੇ ਦਰਸ਼ਨ ਹੋ ਜਾਂਦੇ ਨੇ। ਮੇਨ ਜਿਹੜਾ ਇਹ ਮੰਦਿਰ ਦਾ ਨਾਂ ਰੱਖਿਆ ਗਿਆ ਸੀ ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ, ਅਤੇ ਸਾਰੇ ਹੀ ਧਰਮਾਂ ਦੇ ਲੋਕ ਇੱਥੇ ਆਉਂਦੇ ਨੇ। ਔਰ ਜਦੋਂ ਇਹ ਕੋਈ ਵੀ ਫੰਕਸ਼ਨ, ਸਾਡੇ ਦੋ ਵੱਡੇ ਫੰਕਸ਼ਨ ਹੁੰਦੇ ਨੇ, ਇੱਕ ਸ਼ਿਵਰਾਤਰੀ ਦਾ ਫੰਕਸ਼ਨ ਹੁੰਦਾ, ਇੱਕ ਜਨਮ ਅਸ਼ਟਮੀ ਦਾ ਫੰਕਸ਼ਨ ਹੁੰਦਾ। ਪਟਿਆਲੇ ਦੇ ਸਾਰੇ ਮੰਦਿਰਾਂ ਦੇ ਵਿੱਚ ਜਿੰਨੇ ਵੀ ਸ਼ਰਧਾਲੂ ਹੁੰਦੇ ਨੇ, ਆਉਂਦੇ ਨੇ, ਅਸੀਂ ਸਮਝਦੇ ਹਾਂ ਕਿ ਸਾਨੂੰ ਬੜਾ ਇਸ ਗੱਲ ਕਹਿ ਕੇ ਖੁਸ਼ੀ ਹੈ ਕਿ ਸਭ ਤੋਂ ਵੱਧ ਰਸ਼, ਸਭ ਤੋਂ ਵੱਧ ਸ਼ਰਧਾਲੂ ਜਿਹੜੇ ਇੱਥੇ ਆਉਂਦੇ ਨੇ, ਉਹਨਾਂ ਦੀ ਗਿਣਤੀ ਤਕਰੀਬਨ 3000 ਦੇ ਆਸ-ਪਾਸ ਦੋਨੇ ਫੰਕਸ਼ਨਾਂ ਦੇ ਵਿੱਚ ਹੁੰਦੀ ਹੈ। 3000 ਲੋਕ ਜਿਹੜੇ ਸਾਡੇ ਸ਼ਿਵਰਾਤਰੀ ਨੂੰ ਆਉਂਦੇ ਨੇ ਘੱਟੋ ਘੱਟ, ਔਰ 3000 ਲੋਕ ਜਿਹੜੇ ਜਨਮ ਅਸ਼ਟਮੀ 'ਤੇ ਆਉਂਦੇ ਨੇ। ਉਹਨਾਂ ਲਈ ਅਸੀਂ ਪੂਰੇ ਇੰਤਜ਼ਾਮ ਕਰਦੇ ਹਾਂ ਮੈਨੇਜਮੈਂਟ ਟੀਮ ਵੱਲੋਂ। ਸਾਡੀ 300 ਤੋਂ ਉੱਪਰ ਸਾਡੇ ਮੰਥਲੀ ਮੈਂਬਰ ਨੇ, ਉਹਨਾਂ ਦੇ ਵਿੱਚੋਂ ਅਸੀਂ ਇੱਕ ਟੀਮ ਬਣਾਈ ਹੋਈ ਹੈ ਜਿਹੜੀ ਮੈਨੇਜ ਕਰਦੀ ਹੈ। ਔਰ ਸਾਡਾ ਇੱਕ ਜਿਹੜਾ ਮੰਦਿਰ ਦਾ ਸ਼ੁਰੂ ਦੇ ਵਿੱਚ ਹੀ ਜਦੋਂ ਜਗ੍ਹਾ ਇਹ ਸਾਨੂੰ ਮਿਲੀ ਸੀ ਸਰਕਾਰ ਤੋਂ, ਤਾਂ ਇੱਕ ਟਰੱਸਟ ਬਣਿਆ ਸੀ। ਉਹ ਟਰੱਸਟ ਦੇ ਵਿੱਚ ਸਾਡਾ ਇੱਕ ਟਰੱਸਟ ਜਿਹੜਾ ਪੂਰਾ ਇਹ ਕਸਟੋਡੀਅਨ ਹੈ, ਉਹ ਪੂਰਾ ਬੈਂਕ ਦਾ, ਪੈਸੇ ਦਾ, ਹੋਰ ਸਾਰਾ ਕੁਛ ਆਪਣੇ ਕੋਲ ਰੱਖਦਾ। ਔਰ ਜਿਹੜਾ ਕੰਮਕਾਜ ਲਈ ਅਸੀਂ ਇੱਕ ਟੀਮ ਮੈਨੇਜਮੈਂਟ ਕਮੇਟੀ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਅਸੀਂ ਉਹਦਾ ਇੱਕ ਪ੍ਰਧਾਨ, ਸੈਕਟਰੀ, ਕੈਸ਼ੀਅਰ ਬਣਾਉਂਦੇ ਹਾਂ, ਉਹ ਸਾਰਾ ਇਸ ਇੰਤਜ਼ਾਮ ਕਰਦਾ। ਅਤੇ ਇੱਥੇ ਲਗਾਤਾਰ ਪਿਛਲੇ 8 ਸਾਲ ਤੋਂ ਖਾਸ ਤੌਰ 'ਤੇ ਅਸੀਂ 1.5 ਕਰੋੜ ਰੁਪਈਏ ਦਾ ਖਰਚਾ ਡਿਵੈਲਪਮੈਂਟ 'ਤੇ ਕਰ ਚੁੱਕੇ ਹਾਂ, ਜਿਹਦੇ ਵਿੱਚ ਮੇਨ ਅਸੀਂ ਇੱਕ ਭਗਵਾਨ ਕ੍ਰਿਸ਼ਨ ਦਾ ਰਥ ਜਿਹੜਾ ਜੈਪੁਰ ਤੋਂ ਬਣਵਾ ਕੇ ਲੈ ਕੇ ਆਏ ਸੀ, ਬਾਹਰ ਮੇਨ ਗੇਟ 'ਤੇ ਲਾਇਆ ਗਿਆ, ਔਰ ਇੱਕ ਲੰਗਰ ਹਾਲ ਤਿਆਰ ਕੀਤਾ। ਉਹਦੇ ਨਾਲ ਸਾਨੂੰ ਜਿਹੜੇ ਲੋਕਾਂ ਦੇ ਦੁੱਖ ਸੁੱਖ ਦੇ ਭੋਗਾਂ ਦਾ ਅਤੇ ਹੋਰ ਕੋਈ ਧਾਰਮਿਕ ਕਾਰਜਕ੍ਰਮ ਕਰਨੇ ਹੁੰਦੇ ਨੇ, ਉਹਦੇ ਲਈ ਬਹੁਤ ਅੱਛੀ ਸੁਵਿਧਾ ਹੋ ਗਈ ਲੋਕਾਂ ਦੀ।
ਆਸ-ਪਾਸ ਦੇ ਲੋਕ, ਕਲੋਨੀਆਂ ਦੇ 20-25 ਕਲੋਨੀਆਂ ਸਾਡੇ ਆਲੇ ਦੁਆਲੇ ਪੈਂਦੀਆਂ ਨੇ। ਉਸ ਤੋਂ ਬਾਅਦ ਦੂਰ ਦੁਰਾਡੇ ਦੇ ਲੋਕ ਵੀ ਅਰਬਨ ਸਟੇਟ ਤੋਂ, ਭਾਰਤ ਨਗਰ ਤੋਂ ਜਾਂ ਦੂਜੇ ਨਿਊ ਲਾਲ ਬਾਗ ਤੋਂ, ਉੱਥੋਂ ਵੀ ਲੋਕ ਇੱਥੇ ਆਉਣਾ ਪਸੰਦ ਕਰਦੇ ਨੇ ਕੋਈ ਆਪਣੇ ਦੁੱਖ ਸੁੱਖ ਦੇ ਕਾਰਜਕ੍ਰਮ ਕਰਨ ਲਈ। ਸਾਡੇ ਪਾਰਕਿੰਗ ਫੈਸਿਲਿਟੀ ਬਹੁਤ ਵੱਡੀ ਹੈ ਔਰ ਵੈਲ ਪਲੇਸਡ ਜਿਹੜਾ ਮੰਦਿਰ ਇਸ ਕਰਕੇ ਹੈ ਕਿ ਇਹਦੀ ਲੋਕੇਸ਼ਨ ਚਾਰੇ ਪਾਸੇ ਦੇ ਸੜਕਾਂ ਨੇ। ਕੋਈ ਇੰਨੀ ਸਾਫ਼ ਸੁਥਰੀ ਜਗ੍ਹਾ ਜਿਹੜੀ ਹੈ ਦੂਜੀ ਜਗ੍ਹਾ ਦੇਖਣ ਨੂੰ ਘੱਟ ਮਿਲੇਗੀ ਤੁਹਾਨੂੰ। ਅਤੇ ਜਿਹੜੇ ਸਾਡੇ ਆਰਕੀਟੈਕਟ ਅਹੂਜਾ ਜੀ ਸੀ, ਉਹਨਾਂ ਨੇ ਫ੍ਰੀ ਬਿਨਾਂ ਪੈਸੇ ਕੋਈ ਖਰਚਾ ਲਿੱਤੇ ਇਹਦਾ ਜਿਹੜਾ ਨਕਸ਼ਾ ਤਿਆਰ ਕੀਤਾ ਸੀ, ਜਿਹੜਾ ਕਿ ਅੱਜ ਵੀ ਲੋਕ ਬੜੀ ਪ੍ਰਸ਼ੰਸਾ ਕਰਦੇ ਨੇ। ਸੋ ਮੈਨੂੰ ਵੀ ਇੱਥੇ ਸੇਵਾ ਕਰਨ ਦਾ ਮੌਕਾ ਮਿਲਿਆ ਹੋਇਆ 8-9 ਸਾਲ ਤੋਂ। ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਇੱਥੇ ਅਸੀਂ ਸੇਵਾ ਕਰ ਪਾਏ ਹਾਂ, ਅੱਛਾ ਇਹਨੂੰ ਡਿਵੈਲਪ ਕਰ ਪਾਏ ਹਾਂ ਔਰ ਇਹਦੀ ਹੁਣ ਅਸੀਂ ਆਮਦਨ ਵੀ ਇੰਨੀ ਵਧਾ ਦਿੱਤੀ ਹੈ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਡਿਵੈਲਪਮੈਂਟ ਦੀ ਸਪੀਡ ਹੈ ਹੋਰ ਵੱਧ ਜਾਏਗੀ। ਜਿਹਦੇ 'ਚ ਅਸੀਂ ਇੱਕ ਸੋਲਰ ਲਾਇਆ ਉੱਪਰ, ਉਹਦੇ ਨਾਲ ਸਾਡਾ ਬਿਜਲੀ ਦਾ ਬਿੱਲ ਬੰਦ ਹੋ ਗਿਆ 2 ਲੱਖ ਰੁਪਏ ਸਾਲ ਦਾ। ਇੱਕ ਅਸੀਂ ਇਹਦੇ 'ਤੇ ਪਿੱਛੇ ਜਿਹੜਾ ਲੰਗਰ ਹਾਲ ਬਣਾਇਆ, ਉਹਦੇ ਨਾਲ ਭੋਗਾਂ ਦੀ ਬੁਕਿੰਗ ਹੋ ਗਈ, ਤਕਰੀਬਨ 2 ਲੱਖ ਰੁਪਈਏ ਸਾਲ ਦੀ ਸਾਡੀ ਉਹ ਆਮਦਨ ਹੋ ਗਈ। ਇੱਕ ਅਸੀਂ ਇੱਥੇ ਜਿਹੜਾ ਪਿੱਛੇ ਰਸਤਾ ਮੰਦਿਰ ਦੀ ਬੈਕ ਸਾਈਡ 'ਤੇ ਜਿਹੜਾ ਮਜੀਠੀਆ ਨੂੰ ਜਾਂਦਾ ਹੈ, ਉਹ ਬੜੀ ਲੰਬੇ ਸਮੇਂ ਦੀ ਸਾਡੀ ਲੋਕਾਂ ਦੀ ਡਿਮਾਂਡ ਸੀ, ਕਿਉਂਕਿ ਮੈਂ ਇੱਥੇ ਕੌਂਸਲਰ ਵੀ ਹਾਂ, ਇਸ ਕਰਕੇ ਮੈਨੂੰ ਮੌਕਾ ਮਿਲਿਆ। ਮੈਨੇ ਉਹ ਬੜਾ ਜ਼ੋਰ ਲਾ ਕੇ ਸਰਕਾਰ ਤੋਂ, ਸਾਡੀ ਸਰਕਾਰ ਹੁੰਦੀ ਸੀ ਅਤੇ ਉਹਦੇ ਵੇਲੇ ਅਸੀਂ ਉਹ ਰਸਤਾ ਖੁਲ੍ਹਵਾਉਣ ਨਾਲ, ਕਿਉਂਕਿ ਸਾਡੇ ਮਾਡਲ ਟਾਊਨ ਦੇ ਵਿੱਚ ਸਭ ਤੋਂ ਵੱਧ ਪਾਰਕ ਹੈ, ਹਰੇਕ ਵਾਰਡ ਨਾਲੋਂ ਜ਼ਿਆਦਾ ਨੇ। ਉਹ ਜਿੰਨੇ ਵੀ ਲੋਕ ਇੱਧਰ ਮਜੀਠੀਆ, ਨਿਊ ਮਜੀਠੀਆ, ਸੈਂਚਰੀ, ਭਾਰਤ ਨਗਰ, ਅਬਲੋਵਾਲ, ਯਾਦਵਿੰਦਰਾ ਇਨਕਲੇਵ ਤੋਂ ਲੋਕ ਇੱਧਰ ਸੈਰ ਕਰਨ ਆਉਂਦੇ ਨੇ, ਡਿਸਪੈਂਸਰੀ ਵਿੱਚ ਕੰਮਾਂ ਕਾਰਾਂ 'ਚ ਆਉਂਦੇ ਨੇ, ਸਕੂਲਾਂ 'ਚ ਆਉਂਦੇ ਨੇ, ਕਮਿਊਨਿਟੀ ਹਾਲ ਆਉਂਦੇ ਨੇ, ਮਾਰਕੀਟ ਸ਼ੋਪਿੰਗ ਕਰਨ ਆਉਂਦੇ ਨੇ। ਉਹਨਾਂ ਦੀ ਆਵਾਜਾਈ ਇੰਨੀ ਵੱਧ ਗਈ ਤਾਂ ਸਾਡੀ ਗੱਲਿਆਂ ਦੀ ਆਮਦਨ ਜਿਹੜੀ ਸੀ ਪਹਿਲਾਂ ਜ਼ਿਆਦਾ ਤੋਂ ਜ਼ਿਆਦਾ 50,000 ਰੁਪਏ ਸਾਲ ਦੀ ਮਹੀਨੇ ਦੀ ਹੁੰਦੀ ਸੀ, ਹੁਣ ਸਾਨੂੰ ਲੱਖ ਰੁਪਏ ਤੋਂ ਉੱਪਰ ਦੀ ਆਮਦਨ ਹੋ ਗਈ। ਉਹਦਾ ਸਾਨੂੰ ਬੜਾ ਲਾਭ ਹੋਇਆ ਰਸਤਾ ਖੁੱਲ੍ਹਣ ਦਾ, ਔਰ ਮੰਦਰ ਦੀ ਸ਼ਰਧਾ ਵੀ ਵਧੀ ਹੈ, ਨਾਲ ਸਾਡੀ ਆਮਦਨ ਵੀ ਵਧੀ ਹੈ। ਸਾਨੂੰ ਹੁਣ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਮੰਦਰ ਲਈ ਅਸੀਂ ਕੁਛ ਕਰ ਪਾਵਾਂਗੇ। ਔਰ ਸਾਡੀ ਜਿਹੜੀ ਟੀਮ, ਚਾਹੇ ਸਾਡਾ ਰਾਧਾ ਕ੍ਰਿਸ਼ਨ ਮੰਦਰ ਟਰਸਟ ਹੈ ਜਾਂ ਰਾਧਾ ਕ੍ਰਿਸ਼ਨ ਮੰਦਰ ਮੈਨੇਜਮੈਂਟ ਕਮੇਟੀ ਹੈ, ਸਾਰੇ ਲੋਕ ਸੇਵਾ ਭਾਵ ਦੇ ਲੋਕ ਨੇ। ਇੱਥੇ ਕੋਈ ਕਿਸੇ ਕਿਸਮ ਦਾ ਕੋਈ ਇੱਕ ਪੈਸੇ ਦਾ ਵੀ ਕੋਈ ਇੱਧਰ ਉੱਧਰ ਕਦੇ ਨਹੀਂ ਹੋਇਆ। ਸਾਰੇ ਆਪਣੀ ਜੇਬ 'ਚੋਂ ਖਰਚ ਕਰਨ ਵਾਲੇ ਨੇ। ਕੋਈ ਮੰਦਰ 'ਚੋਂ ਕੋਈ ਨਜਾਇਜ਼ ਲਾਭ ਲੈ ਕੇ ਜਾਂ ਕੋਈ ਪੈਸੇ ਦੀ ਇੱਧਰ ਉੱਧਰ ਕਰਨ ਵਾਲਾ ਕੋਈ ਬੰਦਾ ਸਾਡੇ ਕੋਲ ਨਹੀਂ ਹੈ।
ਤੇ ਸਰ, ਜਿਵੇਂ ਕਿ ਤੁਸੀਂ ਦੱਸਿਆ ਕਿ ਬਹੁਤ ਸ਼ਰਧਾਲੂ ਇਸ ਮੰਦਿਰ ਦੇ ਨਾਲ ਜੁੜ ਗਏ ਹਨ, ਹੈ ਨਾ? ਤੇ ਕੀ ਮਾਨਤਾ ਕੀ ਹੈ ਇਸ ਮੰਦਿਰ ਦੀ ਕਿ ਇੰਨੇ ਸ਼ਰਧਾਲੂ ਜਿਹੜੇ ਤੁਹਾਡੇ ਨਾਲ ਜੁੜੇ ਨੇ, ਉਹਨਾਂ ਨੂੰ ਹੋਰ ਕੀ ਮਤਲਬ ਕਿ ਇਸ ਮੰਦਿਰ ਦੇ ਵਿੱਚ ਪ੍ਰਬੰਧ ਕੀਤੇ ਜਾਂਦੇ ਨੇ ਜਾਂ ਕੀ ਆਸ ਨਾਲ ਲੋਕੀ ਇੱਥੇ ਜੁੜੇ ਨੇ?
ਦੇਖੋ, ਇਸ ਤਰ੍ਹਾਂ ਹੈ ਵੀ ਹਰੇਕ ਹੀ ਧਾਰਮਿਕ ਸਥਾਨ ਦੇ ਉੱਪਰ ਲੋਕ ਜੁੜਦੇ ਨੇ, ਉਹਦਾ ਕੋਈ ਨਾ ਕੋਈ ਕਾਰਨ ਹੁੰਦਾ। ਕਿਸੇ ਜਗ੍ਹਾ 'ਤੇ ਕੋਈ ਮੰਨਤਾ ਮੰਨੀ ਜਾਂਦੀ ਹੈ, ਕਿਸੇ ਜਗ੍ਹਾ 'ਤੇ ਕੋਈ ਕਿਸੇ ਨੂੰ ਦੁੱਖ ਹੈ, ਆਪਣਾ ਦੁੱਖ ਲੈ ਕੇ ਜਾਂਦਾ ਹੈ, ਉਹਨੂੰ ਉੱਥੇ ਪੂਰਤੀ ਹੁੰਦੀ ਹੈ ਮੰਨਤਾ ਵਗੈਰਾ ਨਾਲ। ਪਰ ਸਾਡੇ ਜਿਹੜੇ ਰਾਧਾ ਕ੍ਰਿਸ਼ਨ ਮੰਦਿਰ ਮਾਡਲ ਟਾਊਨ ਦੀ ਅਗਰ ਮੈਂ ਤੁਹਾਨੂੰ ਦੱਸਾਂ, ਉਹਦੇ ਵਿੱਚ ਸਾਡੇ ਇਸ ਤਰ੍ਹਾਂ ਵੀ ਜਿੰਨੇ ਵੀ ਲੋਕ ਸ਼ੁਭ ਕੰਮ ਨੇ, ਚਾਹੇ ਉਹਨਾਂ ਦੇ ਘਰ 'ਚ ਵਿਆਹ ਸ਼ਾਦੀ ਹੈ, ਚਾਹੇ ਉਹਨਾਂ ਦੇ ਘਰ ਕੋਈ ਬੱਚਾ ਜਨਮ ਲਿੱਤਾ ਹੈ, ਚਾਹੇ ਕਿਸੇ ਨੇ ਕੋਈ ਨਵੀਂ ਕਾਰ ਖਰੀਦੀ ਹੈ, ਉਹਨਾਂ ਨੂੰ ਇਹ ਲੱਗਦਾ ਹੈ ਵੀ ਅਸੀਂ ਮਾਡਲ ਟਾਊਨ ਜਿਹੜਾ ਰਾਧਾ ਕ੍ਰਿਸ਼ਨ ਮੰਦਿਰ ਹੈ, ਸਭ ਤੋਂ ਪਹਿਲਾਂ ਉੱਥੋਂ ਸ਼ੁਰੂਆਤ ਕਰੀਏ।
ਭਗਵਾਨ ਕ੍ਰਿਸ਼ਨ ਨੂੰ ਮਿਲ ਕੇ, ਉੱਥੋਂ ਦੇ ਪੁਜਾਰੀਆਂ ਨੂੰ ਦਾ ਆਸ਼ੀਰਵਾਦ ਲੈ ਕੇ ਫਿਰ ਉਹ ਨਵਾਂ ਕੰਮ ਸ਼ੁਰੂ ਕਰਦੇ ਨੇ। ਔਰ ਜਦੋਂ ਵੀ ਕਿਸੇ ਨੂੰ ਕੋਈ ਲੱਗਦਾ ਵੀ ਅਸੀਂ ਕੋਈ ਇਹੋ ਜਿਹਾ ਸੁੱਖਣਾ ਸੁੱਖੀਏ, ਜਿਵੇਂ ਅਸੀਂ ਵੀ ਇਹ ਤੁਸੀਂ ਭਗਵਾਨ ਕ੍ਰਿਸ਼ਨ ਸਾਡਾ ਆਹ ਕੰਮ ਪੂਰਾ ਹੋ ਜੇ ਤਾਂ ਤੁਹਾਡੇ ਕੋਲ ਅਸੀਂ ਆਹ ਕੰਮ ਕਰਕੇ ਜਾਵਾਂਗੇ।
ਜੀ।
ਸਾਡੇ ਕੋਲ ਆਉਂਦੇ ਨੇ ਸ਼ਰਧਾਲੂ ਐਸੇ ਕਿ ਜੀ ਅਸੀਂ ਆਹ ਸੁੱਖਣਾ ਸੁੱਖੀ ਸੀ, ਸਾਡੇ ਘਰ ਦੇ ਵਿੱਚ ਮੁੰਡੇ ਦਾ ਵਿਆਹ ਹੋ ਗਿਆ ਜੀ, ਮੰਦਰ ਨੂੰ ਅਸੀਂ ਮੰਨਦੇ ਹਾਂ, ਅਸੀਂ ਪੂਜਾ ਕਰਦੇ ਹਾਂ, ਜਾਂ ਸ਼ਿਵ ਜੀ ਭਗਵਾਨ ਤੋਂ ਅਸੀਂ ਆਸ਼ੀਰਵਾਦ ਲੈ ਕੇ ਗਏ ਸੀ, ਜਾਂ ਅਸੀਂ ਹਨੂੰਮਾਨ ਜੀ ਤੋਂ ਆਸ਼ੀਰਵਾਦ ਲੈ ਕੇ ਗਏ ਸੀ।
ਹਾਂਜੀ।
ਤਾਂ ਇੱਥੋਂ ਲੋਕਾਂ ਦੇ ਹੈ ਵੀ ਸਾਡੇ ਜਿਸ ਤਰ੍ਹਾਂ ਇਹ ਤ੍ਰਿਵੈਣੀ ਲੱਗੀ ਹੋਈ ਹੈ ਮੰਦਰ ਦੇ ਅੰਦਰ, ਇੱਥੇ ਵੀ ਲੋਕ ਆ ਕੇ ਦੀਵਾ ਲਗਾਉਂਦੇ ਨੇ, ਉੱਥੇ ਵੀ ਮੰਨਤਾ ਮੰਨਦੇ ਨੇ।
ਜੀ। ਜੀ।
ਸੋ ਸਾਡੇ 3, 4, 5 ਕਿਸਮ ਦੀ ਜਿਹੜੀ ਮੰਨਤ ਹੈ ਉਹ ਚੱਲਦੀ ਹੈ। ਸਾਰੇ ਲੋਕ ਇਸੇ ਕਰਕੇ ਜੁੜ ਗਏ ਇੱਥੇ ਕਿ ਇੱਥੇ ਇੱਕ ਤਾਂ ਬਿਲਕੁਲ ਜਦੋਂ ਲੋਕ ਆਉਂਦੇ ਨੇ ਬੜੇ ਪੀਸਫੁਲ ਤਰੀਕੇ ਨਾਲ, ਸ਼ਾਂਤਮਈ ਤਰੀਕੇ ਨਾਲ ਬਹਿ ਕੇ ਪਾਠ ਵੀ ਕਰ ਲੈਂਦੇ ਨੇ, ਕਿਉਂਕਿ ਬੜਾ ਪੌਸ਼ ਏਰੀਆ ਸਾਡਾ, ਔਰ ਜਿਹੜੀ ਮੰਨਤਾ ਮੰਨ ਕੇ ਜਾਂਦੇ ਨੇ ਉਹ ਪੂਰੀ ਹੁੰਦੀ ਹੈ।
ਜੀ। ਜੀ।
ਇਸੇ ਕਰਕੇ ਦਿਨੋਂ ਦਿਨ ਦਿਨੋਂ ਦਿਨ ਇਸ ਮੰਦਰ ਦੀ ਸ਼ਰਧਾ ਦੇ ਲੋਕ ਜੁੜੇ ਹੋਏ ਨੇ। ਔਰ ਜਿਹੜੇ ਸਾਡੇ ਬ੍ਰਾਹਮਣ ਨੇ ਬੜੇ ਪੁਰਾਣੇ ਨੇ, ਕਿਉਂਕਿ ਜਦੋਂ ਜਿਹੜੇ ਸਾਡੇ ਰਕੇਸ਼ ਪੰਡਤ ਜੀ ਇੱਥੇ ਹੁਣ ਮੈਨੇਜ ਕਰਦੇ ਨੇ ਸਾਰਾ ਧਾਰਮਿਕ ਕੰਮ, ਉਹਨਾਂ ਨੇ ਲਿੱਤਾ ਹੋਇਆ ਜ਼ਿੰਮੇਵਾਰੀ, ਉਹਨਾਂ ਦੇ ਫਾਦਰ ਇੱਥੇ ਹੁੰਦੇ ਸੀ।
ਜੀ।
ਉਹਨਾਂ ਦੇ ਫਾਦਰ ਦੀ ਡੈਥ ਹੋਣ ਤੋਂ ਬਾਅਦ ਇਹਨਾਂ ਨੂੰ ਅਸੀਂ ਦਿੱਤਾ ਸੀ ਚਾਰਜ। ਸੋ ਮੈਂ ਸਮਝਦਾ ਕਿ ਜਦੋਂ ਦਾ ਮੰਦਰ ਬਣਿਆ, ਸਾਡੇ ਜਿਹੜੇ ਰਕੇਸ਼ ਸੇਮਵਾਲ ਜੀ ਪੰਡਤ ਜੀ ਨੇ, ਮੁੱਖ ਸਾਡੇ ਬ੍ਰਾਹਮਣ ਨੇ, ਉਹਨਾਂ ਦੇ ਫਾਦਰ ਦੇ ਤੌਰ 'ਤੇ ਉਹਨਾਂ ਦੇ, ਕਿਉਂਕਿ ਸਾਡੇ 3-4 ਪੀੜ੍ਹੀਆਂ ਤੋਂ ਲੋਕ ਇਹਨੂੰ ਮੰਨਦੇ ਆ ਰਹੇ ਨੇ, ਉਹੀ ਪ੍ਰਥਾ ਚੱਲੀ ਆ ਰਹੀ ਹੈ। ਸੋ ਲੋਕਾਂ ਦੀ ਸ਼ਰਧਾ ਬਹੁਤ ਹੈ, ਇਸੇ ਕਰਕੇ ਸਾਡੇ ਇੱਥੇ ਮੰਦਰ ਨਾਲ ਜਿਹੜੀ ਲੋਕ ਜ਼ਿਆਦਾ ਜੁੜ ਰਹੇ ਨੇ।
ਕਿ ਜਿਵੇਂ ਕਿ ਕਿਹਾ ਜਾਵੇ ਕਿ ਕੋਈ ਵੀ ਸ਼ੁਭ ਕੰਮ ਕਰਨ ਤੋਂ ਪਹਿਲਾਂ ਕਿ ਲੋਕੀ ਇੱਥੋਂ ਸ਼ੁਰੂਆਤ ਕਰਨਾ ਜ਼ਿਆਦਾ ਪਸੰਦ ਕਰਦੇ ਨੇ। ਤੇ ਸਰ, ਜਿਵੇਂ ਕਿ ਇੰਨੇ ਸ਼ਰਧਾਲੂ ਜੁੜੇ ਨੇ ਜਾਂ ਸ਼ੁਰੂਆਤ ਕਰਦੇ ਨੇ, ਤਾਂ ਇਸ ਮੰਦਿਰ 'ਚ ਜੋ ਟਾਈਮਿੰਗ ਹੈ ਕਿ ਆਰਤੀ ਦਾ ਟਾਈਮ ਹੈ ਜਾਂ ਕਿਵੇਂ ਵੀ, ਉਹ ਕੀ ਹੈ ਸਰ?
ਉਹ ਸਾਡੇ ਇਸ ਤਰ੍ਹਾਂ ਵੀ ਅਸੀਂ ਮੈਨੇਜਮੈਂਟ ਨਾਲ ਸਾਰਾ ਬੈਠ ਕੇ ਬ੍ਰਾਹਮਣਾਂ ਨਾਲ ਸਲਾਹ ਕਰਕੇ, ਇੱਕ ਤਾਂ ਅਸੀਂ ਇਹਦਾ ਸਵੇਰੇ 6 ਵਜੇ, ਸਾਡੇ 5:30 ਵਜੇ ਮੰਦਰ ਖੁੱਲ੍ਹਦਾ, 6 ਵਜੇ ਆਰਤੀ ਹੁੰਦੀ ਹੈ, ਅਤੇ ਉਸ ਤੋਂ ਬਾਅਦ 12 ਵਜੇ, 12 ਤੋਂ 4 ਅਸੀਂ ਰੈਸਟ ਰੱਖਦੇ ਹਾਂ।
ਜੀ। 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 ਜੀ।
12 ਤੋਂ 4 ਮੰਦਰ ਬੰਦ ਹੁੰਦਾ, ਕਿਉਂਕਿ ਬ੍ਰਾਹਮਣਾਂ ਨੇ ਵੀ ਰੈਸਟ ਕਰਨੀ ਹੁੰਦੀ ਹੈ। ਔਰ ਨਾਲੇ ਸਾਡੇ ਇੱਕ ਸ਼ਾਸਤਰਾਂ ਦੇ ਵਿੱਚ ਲਿਖਿਆ ਕਿ ਜਿਹੜੇ ਭਗਵਾਨ ਕ੍ਰਿਸ਼ਨ ਹੈ ਉਹ ਵੀ ਦਿਨ 'ਚ ਸੌਂਦੇ ਨੇ, ਇਹ ਇੱਕ ਧਾਰਮਿਕ ਜਿਹੜੀ ਮੰਨਤ ਹੈ ਸਾਡੀ।
ਜੀ। ਹਾਂਜੀ, ਹਾਂ।
ਅਤੇ ਉਸ ਤੋਂ ਬਾਅਦ 4 ਵਜੇ ਤੋਂ ਲੈ ਕੇ 9 ਵਜੇ ਤੱਕ ਅਸੀਂ ਮੰਦਰ ਖੁੱਲ੍ਹਦਾ।
ਜੀ।
ਸ਼ਾਮ ਨੂੰ 6:30 ਵਜੇ ਆਰਤੀ ਹੁੰਦੀ ਹੈ ਰੋਜ਼। ਆਰਤੀ ਦੇ ਉੱਪਰ ਲੋਕ ਜਿਹੜੇ ਜਿਹਨਾਂ ਨੂੰ ਆਰਤੀ ਦਾ ਸ਼ਾਮਲ ਹੋਣ ਦੀ ਇੱਛਾ ਹੁੰਦੀ ਹੈ ਆਉਂਦੇ ਨੇ ਉਹ।
ਜੀ।
ਅਤੇ ਹਰ ਮੰਗਲਵਾਰ ਨੂੰ ਹਨੂੰਮਾਨ ਜੀ ਦਾ ਪ੍ਰੋਗਰਾਮ ਹੁੰਦਾ, ਔਰ ਹਰ ਮੰਗਲਵਾਰ ਅਸੀਂ ਕੁਛ ਨਾ ਕੁਛ ਮੰਦਰ ਵੱਲੋਂ, ਜਿਵੇਂ ਅੱਜ ਕੱਲ੍ਹ ਸਾਡੇ ਗਰਮ ਦੁੱਧ ਪਿਲਾਇਆ ਜਾ ਰਿਹਾ, ਉਹ ਅਸੀਂ ਹਰ ਮੰਗਲਵਾਰ ਨੂੰ ਅਸੀਂ ਦੁੱਧ ਪਿਲਾਉਂਦੇ ਹਾਂ।
ਜੀ। ਜੀ।
ਜਿਹੜਾ ਵੀ ਫੰਕਸ਼ਨ ਆਉਂਦਾ, ਚਾਹੇ ਮੰਦਰ ਦਾ ਸਥਾਪਨਾ ਦਿਵਸ ਹੋਵੇ, ਚਾਹੇ ਜਨਮ ਅਸ਼ਟਮੀ ਹੋਵੇ, ਚਾਹੇ ਸਾਡਾ ਸ਼ਿਵਰਾਤਰੀ ਹੋਵੇ, ਚਾਹੇ ਕੋਈ ਸਾਡੇ ਕੋਈ ਹੋਰ ਜਿੰਨੇ ਵੀ ਧਾਰਮਿਕ ਅਸੀਂ ਦਿਨ ਮਨਾਉਂਦੇ ਹਾਂ, ਜਿਵੇਂ ਅਸੀਂ ਤੁਲਸੀ ਦਾ ਮਾਤਾ ਦਾ ਵਿਆਹ ਦਾ ਪ੍ਰੋਗਰਾਮ ਕਰਦੇ ਹਾਂ ਇੱਥੇ, ਉਹਨਾਂ ਸਾਰਿਆਂ 'ਤੇ ਅਸੀਂ ਲੰਗਰ ਲਾਉਂਦੇ ਹਾਂ।
ਜੀ। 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 ਠੀਕ ਹੈ ਜੀ।
ਸਾਰੀ ਪਬਲਿਕ ਕੋਈ ਵੀ ਆਵੇ, ਉਹਨਾਂ ਲਈ ਅੱਛਾ ਬਹੁਤ ਹੀ ਸਵਾਦਿਸ਼ਟ ਲੰਗਰ ਲੱਗਦਾ ਔਰ ਸਾਰੇ ਲੋਕ ਬੜੇ ਖੁਸ਼ ਹੋ ਕੇ ਖਾ ਕੇ ਜਾਂਦੇ ਨੇ। ਚਾਹੇ ਸਾਡਾ ਜਿਵੇਂ ਇਹ ਸਾਡਾ ਪ੍ਰੋਗਰਾਮ ਹੁੰਦਾ ਸਾਡਾ, ਜਦੋਂ ਅਸੀਂ ਪਾਣੀ ਠੰਡਾ ਪਿਲਾਉਂਦੇ ਹਾਂ, ਉਦੋਂ ਵੀ ਅਸੀਂ ਇੱਥੇ ਪ੍ਰੋਗਰਾਮ ਕਰਦੇ ਹਾਂ ਬੜਾ ਭਾਰੀ, ਉਦੋਂ ਵੀ ਲੰਗਰ ਲਾਉਂਦੇ ਹਾਂ। ਸੋ ਅਲੱਗ-ਅਲੱਗ ਤਿਉਹਾਰਾਂ ਦੇ ਅਸੀਂ ਕੋਈ ਤਿਉਹਾਰ ਨਹੀਂ ਛੱਡਦੇ, ਪੂਰੇ ਸਾਲ ਜਿੰਨੇ ਤਿਉਹਾਰ ਹੈ ਮਨਾਉਂਦੇ ਹਾਂ ਮੰਦਰ ਦੇ ਵਿੱਚ ਔਰ ਸ਼ਰਧਾਲੂ ਆਉਂਦੇ ਨੇ ਉੱਥੇ।
ਤੇ ਸਰ, ਜਿਵੇਂ ਕਿ ਤੁਸੀਂ ਦੱਸਿਆ ਕਿ ਅਸ਼ਟਮੀ ਤੇ ਸ਼ਿਵਰਾਤਰੀ ਵੀ ਇੱਥੇ ਵਧੀਆ ਪ੍ਰੋਗਰਾਮ ਕੀਤਾ ਜਾਂਦਾ ਤਿਉਹਾਰਾਂ ਵੇਲੇ, ਤੇ ਉਸ ਲਈ ਕੀ ਫੈਸਿਲਿਟੀਜ਼ ਕੀਤੀ ਜਾਂਦੀ ਹੈ ਮੰਦਿਰ 'ਚ?
ਉਹਦੇ ਲਈ ਦੇਖੋ, ਅਸੀਂ ਪੂਰੇ ਇੰਤਜ਼ਾਮ, ਚਾਹੇ ਉਹ ਬਾਹਰ ਲੋਕਾਂ ਨੂੰ ਭੀੜ, ਪਾਰਕਿੰਗ ਦਾ ਇੰਤਜ਼ਾਮ ਹੋਵੇ, ਚਾਹੇ ਅੰਦਰ ਮੱਥਾ ਟੇਕਣ ਵਾਸਤੇ ਲਾਈਨ ਲਗਾਉਣ ਦੀ ਗੱਲ ਹੋਵੇ, ਚਾਹੇ ਉਹਨਾਂ ਆਇਆਂ ਨੂੰ ਸਾਰਿਆਂ ਨੂੰ ਕੁਛ ਨਾ ਕੁਛ ਅਸੀਂ ਪ੍ਰਸ਼ਾਦ ਦੇਣ ਦੀ ਗੱਲ ਹੋਵੇ, ਲੰਗਰ ਦੀ ਗੱਲ ਹੋਵੇ, ਸਾਡੀ ਪੂਰੀ ਟੀਮ ਜਿਹੜੀ ਹੈ, ਚਾਹੇ ਅਸੀਂ ਬਾਹਰੋਂ ਜਿਹੜਾ ਦਾ ਪੁਲਿਸ ਦਾ ਇੰਤਜ਼ਾਮ ਵੀ ਕਰਦੇ ਹਾਂ ਔਰ ਨਾਲ ਹੀ ਅਸੀਂ ਜਿਹੜਾ ਕੋਈ ਸਾਨੂੰ ਵਲੰਟਰੀ ਜਿਹੜੇ ਸਾਨੂੰ ਬਾਹਰੋਂ ਪੇਡ ਲੈਣੇ ਪੈਂਦੇ ਨੇ ਜਾਂ ਸਾਡੇ ਆਪਣੇ ਸ਼ਰਧਾਲੂ ਸੇਵਾਦਾਰ ਹੁੰਦੇ ਨੇ, ਅਸੀਂ ਉਹਨਾਂ ਨੂੰ ਪੂਰਾ ਇੰਤਜ਼ਾਮ ਕਰਕੇ ਦਿੰਦੇ ਹਾਂ, ਚਾਹੇ ਉਹਨਾਂ ਦਾ ਜੁੱਤੇ ਸੰਭਾਲਣ ਦਾ ਕੰਮ ਹੈ, ਚਾਹੇ ਉਹਨਾਂ ਦਾ ਪਾਰਕਿੰਗ ਦਾ ਕੰਮ ਹੈ, ਚਾਹੇ ਉਹਨਾਂ ਦਾ ਅੰਦਰ ਬੈਠਣ ਦਾ ਕੰਮ ਹੈ, ਲੰਗਰ ਖਾਣ ਦਾ ਕੰਮ ਹੈ, ਸਾਰੀ ਚੀਜ਼ ਦਾ ਇੰਤਜ਼ਾਮ ਅਸੀਂ ਆਪ ਕਰਦੇ ਹਾਂ ਔਰ ਸਾਡੇ ਸ਼ਰਧਾਲੂ ਬੜੇ ਜੁੜੇ ਹੋਏ ਨੇ, ਬਹੁਤ ਸੇਵਾ ਕਰਦੇ ਨੇ।
ਸੋ ਬਹੁਤ ਹੀ ਵਧੀਆ ਗੱਲਬਾਤ ਇਸ ਮੰਦਿਰ ਬਾਰੇ ਸੁਣਨ ਨੂੰ ਮਿਲੀ ਹੈ। ਬਹੁਤ ਹੀ ਵਧੀਆ ਲੱਗਿਆ ਇਹਨਾਂ ਨਾਲ, ਇਸ ਮੰਦਿਰ ਦੇ ਚੇਅਰਮੈਨ ਨਾਲ ਗੱਲ ਕਰਕੇ। ਸੋ ਇਸੇ ਤਰ੍ਹਾਂ ਹੀ ਤੁਹਾਨੂੰ ਹੋਰ ਮੰਦਿਰ ਬਾਰੇ ਅਸੀਂ ਜਾਣਕਾਰੀ ਦਿੰਦੇ ਰਹਾਂਗੇ, ਤਾਂ ਜੁੜੇ ਰਹਿਣਾ ਸਾਡੇ channel the Mirror Time ਦੇ ਨਾਲ।